ਥਾਪੀ ਸੱਚੇ ਪਾਤਸ਼ਾਹ ਵਾਹਿਗੁਰੂ ਮਰਵਾਉਂਦਾ ਹੈ। ਬੰਦੇ ਦੇ ਦਮ ਤੇ ਥਾਪੀ ਨਹੀਂ ਵੱਜਦੀ। ਪਹਿਲਾਂ ਨਹੀਂ ਕਿਸੇ ਨੇ ਮਾਰੀ, ਅਸੀਂ ਕਿਉਂ ਮਾਰੀ ਹੈ? ਸਾਨੂੰ ਕਹਿ ਕੇ ਤੋਰਿਆ ਬਾਬੇ।
ਹਾਂਜੀ, ਲੈ ਕੇ ਆਏ ਹਾਂ ਵੀਡੀਓ kabaddi tournament final result, ਜੋ ਕਿ ਕੱਲ 10 ਮਾਰਚ ਨੂੰ ਕਰਵਾਏ ਗਏ ਸਨ। ਉਸ ਤੋਂ ਪਹਿਲਾਂ ਜੇ ਤੁਸੀਂ ਇਹ ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਹਰ ਰੋਜ਼ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ ਵੀਡੀਓ ਆਪਣੇ ਚੈਨਲ ਤੇ ਲੈ ਕੇ ਆਉਂਦੇ ਹਾਂ। ਤੇ ਅੱਜ ਗੱਲ ਕਰਦੇ ਹਾਂ ਫਾਈਨਲ ਰਿਜ਼ਲਟ ਦੀ। ਪਹਿਲਾਂ ਗੱਲ ਕਰਾਂਗੇ ਜੈਰਾਮਪੁਰ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 51,000 ਤੇ ਦੂਜਾ ਨਾਮ 41,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਜੈਰਾਮਪੁਰ ਤੇ ਸੁਰਖਪੁਰ ਦੀਆਂ ਟੀਮਾਂ ਦੇ ਵਿਚਕਾਰ। ਸੁਰਖਪੁਰ ਦੇ ਨੰਬਰ ਰਹੇ 48 ਤੇ ਜੈਰਾਮਪੁਰ ਦੇ ਨੰਬਰ ਰਹੇ 26.5। ਇਹਦੇ ਵਿੱਚੋਂ ਜੈਰਾਮਪੁਰ ਸੈਕੰਡ ਤੇ ਸੁਰਖਪੁਰ ਫਸਟ। ਤੇ ਇੱਥੇ ਬੈਸਟ ਰੇਡਰ ਬਣੇ ਹੈਗੇ ਗਿੰਦਾ ਸਗਰਾਮਾ ਤੇ ਸਰਨਾ ਸੰਧੂ ਚੱਠਿਆ ਵਾਲਾ। ਦੋਨਾਂ ਨੇ 13-13 ਕਬੱਡੀਆਂ ਪਾ ਕੇ 13-13 ਨੰਬਰ ਲਏ ਤੇ ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਇੱਥੇ ਬੈਸਟ ਜਾਫੀ ਬਣੇ ਹੈਗੇ ਹਰਮਨ ਮਾਨ ਸੱਤੂ ਸਿਰਪੁਰ ਤੇ ਸੇਵਕ ਸੁਰਖਪੁਰ, 4-4 ਜੱਫੇ, ਤਿੰਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਚੜੇਵਾਨ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 61,000 ਤੇ ਦੂਜਾ ਨਾਮ 41,000 ਸੀ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਘਾਂਗਾ ਤੇ ਜੰਡਵਾਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਜੰਡਵਾਲ ਦੇ ਨੰਬਰ ਰਹੇ 8.5 ਤੇ ਘਾਂਗੇ ਦੇ ਨੰਬਰ ਰਹੇ 20। ਇਹਦੇ ਵਿੱਚੋਂ ਘਾਂਗਾ ਫਸਟ ਤੇ ਜੰਡਵਾਲ ਸੈਕੰਡ। ਤੇ ਇੱਥੇ ਬੈਸਟ ਰੇਡਰ ਦੇ ਵਿੱਚ ਜਾਫੀ ਕੱਢੇ ਨਹੀਂ ਗਏ। ਤੇ ਅੱਗੇ ਗੱਲ ਕਰਦੇ ਆਂਗੇ ਸਿਸਰਾਂ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ ਲੱਖ ਰੁਪਏ ਤੇ ਦੂਜਾ ਨਾਮ 71,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੇ ਕੈਂਠੇ ਪਾਏ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਾਗੜੀਆਂ ਤੇ ਸਿਸਰਾਂ ਦੀਆਂ ਟੀਮਾਂ ਦੇ ਵਿਚਕਾਰ। ਸਿਸਰਾਂ ਦੇ ਨੰਬਰ ਰਹੇ 27 ਤੇ ਬਾਗੜੀਆਂ ਦੇ ਨੰਬਰ ਰਹੇ 38.5। ਇਹਦੇ ਵਿੱਚੋਂ ਬਾਗੜੀਆਂ ਫਸਟ ਤੇ ਸਿਸਰਾਂ ਸੈਕੰਡ। ਤੇ ਇੱਥੇ ਬੈਸਟ ਰੇਡਰ ਬਣਿਆਗਾ ਬਿੱਕਾ ਭੰਗਵਾਂ ਵਾਲਾ, 17 ਕਬੱਡੀਆਂ ਪਾ ਕੇ 15 ਨੰਬਰ ਲਏ ਤੇ ਬੈਸਟ ਜਾਫੀ ਬਣਿਆਗਾ ਆਕਾਸ਼ ਸੁਰ ਸਿੰਘ, 5 ਜੱਫੇ ਲਾ ਕੇ ਬੈਸਟ ਜਾਫੀ ਬਣਿਆ। ਹਾਂਜੀ, ਅੱਗੇ ਗੱਲ ਕਰਦੇ ਹਾਂ ਲੋਹਗੜ੍ਹ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 31,000 ਤੇ ਦੂਜਾ ਨਾਮ 21,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 51-5100 ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਮਾਣੂਕੇ ਗਿੱਲ ਤੇ ਮਈਆਂਵਾਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਮਈਆਂਵਾਲ ਦੇ ਨੰਬਰ ਰਹੇ 9 ਤੇ ਮਾਣੂਕੇ ਗਿੱਲਾਂ ਦੇ ਨੰਬਰ ਰਹੇ 11.5। ਇਹਦੇ ਵਿੱਚੋਂ ਮਾਣੂਕੇ ਗਿੱਲ ਫਸਟ ਤੇ ਮਈਆਂ ਵਾਲਾ ਸੈਕੰਡ। ਤੇ ਇੱਥੇ ਬੈਸਟ ਰੇਡਰ ਬਣੇਗਾ ਲੱਭੂ ਮਈਆਂ ਵਾਲਾ, 6 ਕਬੱਡੀਆਂ ਪਾ ਕੇ 6 ਨੰਬਰ ਲਏ ਤੇ ਬੈਸਟ ਜਾਫੀ ਬਣੇਗਾ ਰਸਪਾਲ ਮਾਣੂਕਿਆਂ ਵਾਲਾ, 4 ਟੱਚ ਲੈ ਕੇ 4 ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਦੌਲੋ ਨੰਗਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 91,000 ਤੇ ਦੂਜਾ ਨਾਮ 71,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਸੋਨੇ ਦੀਆਂ ਮੁੰਦੀਆਂ ਪਾਈਆਂ ਗਈਆਂ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਘੁਮਾਣਾ ਤੇ ਦੌਲੋ ਨੰਗਲ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਦੌਲੋ ਨੰਗਲ ਦੇ ਨੰਬਰ ਰਹੇ 35 ਤੇ ਘੁਮਾਣਾ ਦੇ ਨੰਬਰ ਰਹੇ 32.5। ਇਹਦੇ ਵਿੱਚੋਂ ਘੁਮਾਣਾ ਸੈਕੰਡ ਤੇ ਦੌਲੋ ਨੰਗਲ ਫਸਟ। ਤੇ ਇੱਥੇ ਬੈਸਟ ਰੇਡਰ ਬਣੇਗਾ ਬੱਚੀ ਦਿਆਲਪੁਰ ਤੇ ਬੈਸਟ ਜਾਫੀ ਬਣੇਗਾ ਸੱਤੂ ਸਿਰਪੁਰ ਵਾਲਾ। ਹਾਂਜੀ, ਅੱਗੇ ਗੱਲ ਕਰਦੇ ਚੱਕ ਰਾਮ ਸਿੰਘ ਵਾਲੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੇ। ਉੱਥੇ ਪਹਿਲਾ ਨਾਮ 41,000 ਤੇ ਦੂਜਾ ਨਾਮ 31,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 11-11 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਬਾਲਿਆਂ ਵਾਲੀ ਤੇ ਡਰੋਲੀ ਭਾਈ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਬਾਲਿਆਂ ਵਾਲੀ ਦੇ ਨੰਬਰ ਰਹੇ 8 ਤੇ ਡਰੋਲੀ ਭਾਈ ਦੇ ਨੰਬਰ ਰਹੇ 11.5। ਇਹਦੇ ਵਿੱਚੋਂ ਡਰੋਲੀ ਭਾਈ ਫਸਟ ਤੇ ਬਾਲਿਆਂ ਵਾਲੀ ਸੈਕੰਡ।
ਤੇ ਇੱਥੋਂ ਬੈਸਟ ਰੇਡਰ ਬਣੇਗਾ ਛੋਟਾ ਨੀਨਾ, 10 ਕਬੱਡੀਆਂ ਪਾ ਕੇ 9 ਨੰਬਰ ਲਏ। ਤੇ ਇੱਥੇ ਬੈਸਟ ਜਾਫੀ ਬਣੇਗਾ ਲਾਲੀ ਚਗਾਵਾ ਤੇ ਬਿੱਲੀ ਟਰੋਲੀ ਪਾਈ ਵਾਲਾ, ਤੇ ਦੋਨਾਂ ਨੇ 4-4 ਟੱਚ ਲੈ ਕੇ ਇੱਕ ਇੱਕ ਜੱਫਾ ਲਾਇਆ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਫਤੂਹੀ ਖੇੜਾ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 51,000 ਤੇ ਦੂਜਾ ਨਾਮ 41,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 15-15 ਹਜ਼ਾਰ ਰੁਪਏ ਦਿੱਤੇ ਗਏ ਸਨ। ਤੇ ਇੱਥੇ ਫਾਈਨਲ ਮੈਚ ਹੋਇਆ ਸੀ ਅਰਨੀਵਾਲ ਤੇ ਫਤੂਹੀ ਖੇੜੇ ਦੀਆਂ ਟੀਮਾਂ ਦੇ ਵਿਚਕਾਰ। ਇੱਥੇ ਫਤੂਹੀ ਖੇੜੇ ਦੇ ਨੰਬਰ ਰਹੇ 14.5 ਤੇ ਅਰਨੀਵਾਲ ਦੇ ਨੰਬਰ ਰਹੇ 7। ਇਹਦੇ ਵਿੱਚੋਂ ਅਰਨੀਵਾਲਾ ਸੈਕੰਡ ਤੇ ਫਤੂਹੀ ਖੇੜਾ ਫਸਟ। ਤੇ ਇੱਥੋਂ ਬੈਸਟ ਜਾਫੀ ਬਣੇਗਾ ਕੀਚਰ ਤੇ ਨਵੀਂ, ਦੋਨਾਂ ਨੇ ਪੰਜ ਪੰਜ ਟੱਚ ਲੈ ਕੇ ਤਿੰਨ ਤਿੰਨ ਜੱਫੇ ਲਾਏ ਹੈਗੇ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਤੇ ਬੈਸਟ ਰੇਡਰ ਬਣੇ ਹੈਗੇ ਸੰਦੀਪ ਅਰਨੀਵਾਲ ਤੇ ਰੂਪੀ ਫਤੂਹੀ ਖੇੜਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਜੱਸੋਵਾਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 41,000 ਤੇ ਦੂਜਾ ਨਾਮ 31,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 15-15 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਚਾਂਗਲੀ ਤੇ ਟੂਸੇ ਦੀਆਂ ਟੀਮਾਂ ਦੇ ਵਿਚਕਾਰ। ਚਾਂਗਲੀ ਦੇ ਨੰਬਰ ਰਹੇ 10.5 ਤੇ ਟੂਸਾ ਦੇ ਨੰਬਰ ਰਹੇ 6। ਇਹਦੇ ਵਿੱਚੋਂ ਟੂਸੇ ਸੈਕੰਡ ਤੇ ਚਾਂਗਲੀ ਫਸਟ। ਤੇ ਇੱਥੋਂ ਬੈਸਟ ਰੇਡਰ ਬਣੇਗਾ ਪਾਲੀ ਚਾਂਗਲੀ ਵਾਲਾ, ਪੰਜ ਕਬੱਡੀਆਂ ਪਾ ਕੇ 4 ਨੰਬਰ ਲੈਤੇ। ਤੇ ਇੱਥੋਂ ਬੈਸਟ ਜਾਫੀ ਬਣੇਗੇ ਮਣੀ ਤੇ ਗੁਰਿੰਦਰ, ਦੋਨੇ ਜੁਆਇੰਟ ਬੈਸਟ ਜਾਫੀ ਬਣੇਗੇ, ਤਿੰਨ ਤਿੰਨ ਟੱਚ ਲੈ ਕੇ ਦੋ ਦੋ ਜੱਫੇ ਲਾਏ। ਹਾਂਜੀ, ਅੱਗੇ ਗੱਲ ਕਰਦੇ ਹਾਂ ਸਿਹਾਲ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 81,000 ਤੇ ਦੂਜਾ ਨਾਮ 61,000 ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ 31-31 ਹਜ਼ਾਰ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਗੜੀ ਤਰਖਾਣਾ ਤੇ ਸਲਾਣਾ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਸਲਾਣਾ ਦੇ ਨੰਬਰ ਰਹੇ 12.5 ਤੇ ਗੜੀ ਤਰਖਾਣਾ ਦੇ ਨੰਬਰ ਰਹੇ 18। ਇਹਦੇ ਵਿੱਚੋਂ ਗੜੀ ਤਰਖਾਣਾ ਫਸਟ ਤੇ ਸਲਾਣਾ ਸੈਕੰਡ। ਤੇ ਇੱਥੋਂ ਬੈਸਟ ਜਾਫੀ ਬਣੇਗਾ ਗੋਪੀ ਮਾਨਕੀ ਵਾਲਾ, 11 ਟੱਚ ਲੈ ਕੇ 4 ਜੱਫੇ ਲਾਏ। ਤੇ ਬੈਸਟ ਰੇਡਰ ਬਣੇਗਾ ਹੈਪੀ ਮਨੌਲੀ, 11 ਕਬੱਡੀਆਂ ਪਾ ਕੇ 11 ਨੰਬਰ ਲੈਤੇ। ਹਾਂਜੀ, ਅੱਗੇ ਗੱਲ ਕਰਦੇ ਹਾਂ ਲਾਂਬੜਾ ਦੇ ਕਬੱਡੀ ਟੂਰਨਾਮੈਂਟ ਦੇ ਫਾਈਨਲ ਰਿਜ਼ਲਟ ਦੀ। ਉੱਥੇ ਪਹਿਲਾ ਨਾਮ 2 ਲੱਖ ਤੇ ਦੂਜਾ ਨਾਮ 1.5 ਲੱਖ ਸੀ। ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਲੱਖ ਲੱਖ ਰੁਪਏ ਦਿੱਤੇ ਗਏ ਸਨ। ਇੱਥੇ ਫਾਈਨਲ ਮੈਚ ਹੋਇਆ ਸੀ ਖਡੂਰ ਸਾਹਿਬ ਤੇ ਚੋਹਲਾ ਸਾਹਿਬ ਦੀਆਂ ਟੀਮਾਂ ਦੇ ਵਿਚਕਾਰ। ਇੱਥੋਂ ਚੋਹਲਾ ਸਾਹਿਬ ਦੇ ਨੰਬਰ ਰਹੇ 13 ਤੇ ਖਡੂਰ ਸਾਹਿਬ ਦੇ ਨੰਬਰ ਰਹੇ 26.5। ਇਹਦੇ ਵਿੱਚੋਂ ਖਡੂਰ ਸਾਹਿਬ ਫਸਟ ਤੇ ਚੋਹਲਾ ਸਾਹਿਬ ਸੈਕੰਡ। ਤੇ ਇੱਥੋਂ ਬੈਸਟ ਰੇਡਰ ਬਣੇ ਹੈਗੇ ਰੇਸ਼ਮ ਜਾਮਾ ਰਾਏ ਤੇ ਅੰਬਾਸੁਰ ਸਿੰਘ ਵਾਲਾ, ਦੋਨੇ ਜੁਆਇੰਟ ਬੈਸਟ ਰੇਡਰ ਬਣੇ ਹੈਗੇ। ਤੇ ਬੈਸਟ ਜਾਫੀ ਬਣੇ ਹੈਗੇ ਸੱਤੂ ਖਡੂਰ ਸਾਹਿਬ ਤੇ ਗੁਰਦਿੱਤ ਕਿਸ਼ਨਗੜ੍ਹ, ਦੋਨੇ ਜੁਆਇੰਟ ਬੈਸਟ ਜਾਫੀ ਬਣੇ ਹੈਗੇ। ਹਾਂਜੀ, ਜੰਡਪੁਰੇ ਦੇ ਕਬੱਡੀ ਟੂਰਨਾਮੈਂਟ ਦਾ ਫਾਈਨਲ ਰਿਜ਼ਲਟ ਤੁਸੀਂ ਇਸ ਵੀਡੀਓ ਦੇ ਉੱਪਰ ਕਲਿੱਕ ਕਰਕੇ ਦੇਖ ਸਕਦੇ ਹੋ, ਜੋ ਤੁਹਾਡੇ ਸਕਰੀਨ ਦੇ ਉੱਪਰ ਸ਼ੋ ਹੋ ਰਹੀ ਹੈਗੀ। ਹਾਂਜੀ, ਇਸ ਵੀਡੀਓ 10 ਮਾਰਚ ਦੇ ਕਬੱਡੀ ਟੂਰਨਾਮੈਂਟਾਂ ਦੇ ਫਾਈਨਲ ਰਿਜ਼ਲਟ ਦੀ, ਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਧੰਨਵਾਦ ਜੀ।